ਸ਼੍ਰੀ ਫਤਿਹ ਜੀ। ਜੋ ਅੱਜ ਦਾ ਫੈਸਲਾ ਕੀਤਾ ਗਿਆ ਹੈ, ਸ਼ਲਾਘਾਯੋਗ ਪ੍ਰਸ਼ਾਸਨ ਨੇ ਫੈਸਲਾ ਕੀਤਾ ਹੈ। ਅੱਜ ਮਿਤੀ 15/1/2024 ਨੂੰ ਸੂਏ ਨਜ਼ਦੀਕ ਪਾਣੀ ਦੀ ਨਿਕਾਸੀ ਦੀ ਆ ਰਹੀ ਸਮੱਸਿਆ ਸੰਬੰਧੀ ਨਗਰ ਕੌਂਸਲ ਦਫ਼ਤਰ ਮੀਟਿੰਗ ਕੀਤੀ ਗਈ ਅਤੇ ਨਗਰ ਕੌਂਸਲ ਜੰਡਿਆਲਾ ਗੁਰੂ ਵੱਲੋਂ ਸੰਬੰਧਿਤ ਇਲਾਕਾ ਨਿਵਾਸੀਆਂ ਨੂੰ ਆਸ਼ਵਾਸਨ ਦਿੱਤਾ ਜਾਂਦਾ ਹੈ ਕਿ ਨਗਰ ਕੌਂਸਲ ਵੱਲੋਂ ਬਣਦਾ ਹਰ ਤਰ੍ਹਾਂ ਦਾ ਪ੍ਰਬੰਧ ਪਾਣੀ ਦੀ ਨਿਕਾਸੀ ਦਾ ਕੀਤਾ ਜਾਵੇਗਾ। ਇਸ ਵਿੱਚ ਆਰਜ਼ੀ ਤੌਰ ਤੇ ਸੈਕਸ਼ਨ ਟੈਂਕਰਾਂ ਰਾਹੀਂ ਪਾਣੀ ਦੀ ਨਿਕਾਸੀ ਕੀਤੀ ਜਾਵੇਗੀ ਅਤੇ ਪੱਕੇ ਤੌਰ ਤੇ ਇੱਕ ਮਹੀਨੇ ਦੇ ਅੰਦਰ ਅੰਦਰ ਕਾਰਵਾਈ ਮੁਕੰਮਲ ਕਰਕੇ ਕੰਮ ਸ਼ੁਰੂ ਕਰਦੇ ਹੋਏ ਪਾਈਪਲਾਈਨ ਰਾਹੀਂ ਗੰਦੇ ਪਾਣੀ ਦੀ ਨਿਕਾਸੀ ਦਾ ਕੰਮ ਕੀਤਾ ਜਾਵੇਗਾ। ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਫਤਿਹ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਇਹਨਾਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਇਹਨਾਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਜੰਡਿਆਲਾ ਗੁਰੂ ਨਗਰ, ਜੰਡਿਆਲਾ ਗੁਰੂ ਨਗਰ ਕੌਂਸਲ ਮੁਰਦਾਬਾਦ। ਜੰਡਿਆਲਾ ਗੁਰੂ ਨਗਰ ਕੌਂਸਲ ਦਾ ਰਵੇ ਕੱਖ।
ਹਾਂਜੀ, ਕੀ ਨਾਮ ਜੀ ਆਪਣਾ?
ਹਾਂਜੀ, ਦਲਜੀਤ ਸਿੰਘ ਖਾਲਸਾ ਜੀ।
ਖਾਲਸਾ ਜੀ, ਅੱਜ ਜਿਹੜਾ ਧਰਨਾ ਲਾਇਆ, ਕੀ ਸਮੱਸਿਆ ਕਰਕੇ ਲਾਇਆ ਜੀ ਇੱਥੇ?
ਇਹ ਸਮੱਸਿਆ ਜੀ ਲਗਭਗ 2 ਮਹੀਨੇ ਪਹਿਲਾਂ ਤੋਂ ਚੱਲਦੀ ਆ ਰਹੀ ਆ ਔਰ ਗੁਰੂ ਅਰਜਨ ਦੇਵ ਨਗਰ ਆ, ਖੂਹੀ ਸਾਹਿਬ ਗੁਰਦੁਆਰਾ ਵੈਰੋਵਾਲ ਰੋਡ ਦੇ ਲਾਗੇ, ਜਿੱਥੇ ਗੰਦੇ ਪਾਣੀ ਦੇ ਕਰਕੇ ਲਗਭਗ 2 ਮਹੀਨੇ ਤੋਂ ਨਗਰ ਨਿਵਾਸੀ ਜਿਹੜੇ ਨਰਕ ਭਰੀ ਜ਼ਿੰਦਗੀ ਜਿਹੜੀ ਉਹ ਬਤੀਤ ਕਰ ਰਹੇ ਸੀ।
ਤੇ ਇਸ ਤੋਂ ਪਹਿਲਾਂ ਵੀ ਕੋਈ ਨਗਰ ਕੌਂਸਲ ਨੂੰ ਜਾਂ ਕਿਸੇ ਨੂੰ ਮੰਗ ਪੱਤਰ ਦਿੱਤਾ ਜਾਂ ਕਿਸੇ ਦਾ ਤਰ੍ਹਾਂ ਉਹਨਾਂ ਦੇ ਦਿਮਾਗ 'ਚ ਲਿਆਂਦੀ ਗੱਲ ਆਪਣੀ ਸਮੱਸਿਆ ਬਾਰੇ?
ਜੀ ਬਿਲਕੁਲ, ਨਹਿਰ ਮਹਿਕਮੇ ਨੇ ਜਿਹੜਾ ਵਾ 9 ਮਹੀਨੇ ਪਹਿਲਾਂ ਨਗਰ ਕੌਂਸਲ ਨੂੰ ਜਿਹੜਾ ਵਾ ਉਹ ਇੱਕ ਨੋਟਿਸ ਦਿੱਤਾ ਸੀਗਾ ਕਿ ਸੂਆ ਪੱਕਾ ਹੋ ਰਿਹਾ ਵਾ ਔਰ ਕਲੋਨੀ ਵਾਲਿਆਂ ਨੂੰ ਕੋਈ ਮੁਸ਼ਕਲ ਨਾ ਆਵੇ, ਨਗਰ ਨਿਵਾਸੀਆਂ ਨੂੰ, ਤੇ ਇਹ ਪਾਣੀ ਦਾ ਜਿਹੜਾ ਨਿਕਾਸੀ ਦਾ ਵਾ, ਇਹ ਨਗਰ ਕੌਂਸਲ ਜਿਹੜੀ ਆ ਇਹਦਾ ਪ੍ਰਬੰਧ ਕਰੇ। ਪਰ ਇਹ ਅਵੇਸਲੇ ਹੋਏ ਰਹੇ ਆ, ਇਹਨਾਂ ਨੇ ਕਿਸੇ ਵੀ ਗੱਲ ਨੂੰ ਜਿਹੜਾ ਵਾ ਉਹ ਸੀਰੀਅਸ ਨਹੀਂ ਲਿਆ।
ਤੇ ਕੀ ਤੁਸੀਂ ਮੰਗ ਕਰਦੇ ਹੋ, ਜੇ ਤੁਹਾਡੀ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ, ਜੇ ਉਹਦਾ ਪਾਣੀ ਸਮੱਸਿਆ ਨਾ ਹੱਲ ਹੋਈ, ਤੇ ਕੀ ਕਰੋਗੇ ਤੁਸੀਂ ਅੱਗੇ ਤੋਂ?
ਮੰਗ ਇਦਾਂ ਵਾ ਜੀ, ਵੇਖੋ ਜਿਉਂ-ਜਿਉਂ ਅਸੀਂ ਤੁਰੇ ਆ, ਹੁਣ ਕੱਲ ਪਤਾ ਲੱਗਾ ਕਿ 3 ਦਿਨ ਪਹਿਲਾਂ ਇੱਕ 3 ਸਾਲ ਦੀ ਬੱਚੀ ਉੱਥੇ ਪਾਣੀ ਦੇ ਵਿੱਚ ਡੁੱਬ ਗਈ ਆ, ਜਿਹਦਾ ਨਾ ਕਿ ਮਾਂ ਪਿਓ ਆ ਤੇ ਮਾਂ ਵੀ ਨਹੀਂ ਤੇ ਪਿਓ ਵੀ ਨਹੀਂ ਆ। ਉਹ 3 ਸਾਲ ਦੀ ਬੱਚੀ ਜਿਹੜੀ ਦਾਦੀ ਦਾਦੇ ਕੋਲ ਰਹਿ ਰਹੀ ਆ, ਉਹ ਪਾਣੀ ਦੇ ਵਿੱਚ ਡੁੱਬ ਗਈ। ਚਲੋ ਪਰਮਾਤਮਾ ਦਾ ਸ਼ੁਕਰ ਆ ਕਿ ਉਹ ਬਚ ਗਈ ਆ, ਉਹਦੇ ਵਿੱਚ ਵੀ ਪ੍ਰਸ਼ਾਸਨ ਦੀ ਜਿਹੜੀ ਉਹ ਅਣਗਹਿਲੀ ਪਾਈ ਜਾਂਦੀ ਆ। ਸੋ ਜੇ ਇਹ ਗੰਦੇ ਪਾਣੀ ਦੀ ਨਿਕਾਸੀ ਦਾ ਪੱਕੇ ਤੌਰ ਤੇ ਹੱਲ ਨਾ ਹੋਇਆ ਤੇ ਇਹ ਜਿਹੜਾ ਰੋਡ ਆ ਜੰਡਿਆਲਾ ਗੁਰੂ ਵਾਲਾ, ਬਾਲਮੀਕ ਚੌਂਕ ਦੇ ਜਿਹੜਾ ਕੋਲੋਂ ਲੰਘਦਾ ਨਗਰ ਕੌਂਸਲ ਦਫ਼ਤਰ ਦੇ ਗਾੜੀਓਂ, ਇਹ ਅਸੀਂ ਪੱਕੇ ਤੌਰ ਤੇ ਬੰਦ ਰੱਖਾਂਗੇ। ਬੇਸ਼ੱਕ ਸਾਨੂੰ ਇੱਕ ਮਹੀਨਾ ਵੀ ਇੱਥੇ ਜਿਹੜਾ ਵਾ ਕਿਉਂ ਨਾ ਬਹਿਣਾ ਪਵੇ।
ਕਲੋਨੀ 'ਚ ਕਿੰਨੇ ਕੁ ਘਰ ਆ ਜਿਹੜੇ ਇਸ ਪਰੇਸ਼ਾਨੀ ਨਾਲ ਜਿਹੜੇ ਜੂਝ ਰਹੇ ਪਏ ਆ?
ਕਲੋਨੀ ਦੇ ਵਿੱਚ ਜੀ ਲਗਭਗ 500 ਤੋਂ ਪਲੱਸ ਘਰ ਨੇ ਜਿਹੜੇ ਇਸ ਪਾਣੀ ਦੀ ਗੰਦਗੀ, ਗੰਦੇ ਪਾਣੀ ਦੀ ਪਰੇਸ਼ਾਨੀ ਤੋਂ ਜੂਝ ਰਹੇ ਨੇ। ਔਰ ਪਰਸੋਂ ਆਪਸੀ ਝਗੜਾ ਵੀ, ਤਕਰਾਰ ਹੋਈ ਆ ਗੰਦੇ ਪਾਣੀ ਨੂੰ ਲੈ ਕੇ। ਔਰ ਇਹਦੇ ਵਿੱਚ ਵੀ ਮੈਂ ਦੱਸ ਦਿੰਦਾ ਕਿ ਜੇ ਆਪਸੀ ਤਕਰਾਰ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਹੁੰਦਾ ਵਾ, ਸੱਟ ਫੇਟ ਲੱਗਦੀ ਆ, ਉਹਦੀ ਜ਼ਿੰਮੇਵਾਰ ਨਗਰ ਕੌਂਸਲ ਜੰਡਿਆਲਾ ਗੁਰੂ ਤੇ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਆ ਇਹ ਹੋਊ। ਫੋਨ ਇਹ ਆਇਆ ਵਾ ਕਿ ਹਰਭਜਨ ਸਿੰਘ ਈਟੀਓ ਸਾਹਿਬ ਬਹੁਤ ਗਰਮ ਨੇ। ਉਹਨੇ ਕਿਹਾ ਵੀ ਉਹ ਬਹੁਤ ਗਰਮ ਨੇ ਤੇ ਤੁਸੀਂ ਇਸ ਤਰੀਕੇ ਦੇ ਨਾਲ ਆਪਣਾ ਕੰਮ ਨਹੀਂ ਕਰਵਾ ਸਕਦੇ। ਇਹ ਡਿੰਪੀ ਦਾ ਕਹਿਣਾ ਵਾ, ਸਰਬਜੀਤ ਸਿੰਘ ਡਿੰਪੀ ਦਾ, ਕਿ ਤੁਸੀਂ ਏਦਾਂ ਕੰਮ ਨਹੀਂ ਕਰਾ ਸਕਦੇ, ਅਸੀਂ ਤੁਹਾਡੇ ਜਿਹੜੇ ਚੱਲਦੇ ਕੰਮ ਨੇ ਨਾਲੀਆਂ ਦੇ ਜਾਂ ਗਲੀਆਂ ਦੇ, ਉਹ ਵੀ ਬੰਦ ਕਰਵਾ ਦਾਂਗੇ। ਸੋ ਮੈਂ ਦੱਸ ਦੇਣਾ ਚਾਹੁੰਦਾ ਈਟੀਓ ਸਾਹਿਬ ਕਿ ਤੁਹਾਡੇ ਸਮਰਥਕ ਜਿਹੜੇ ਆ, ਇਹਨਾਂ ਦੀ ਧੌਣ 'ਚ ਕਿੱਲਾ ਜਿਹੜਾ ਵਾ ਉਹ ਕੱਢਣ ਆ ਗਏ ਅੱਜ। ਇਹ ਆਏ ਤਾਂ ਵਾ ਕਿ ਸਰਬਜੀਤ ਸਿੰਘ ਡਿੰਪੀ ਦੀ ਜਿਹੜੀ ਬਿਆਨਬਾਜ਼ੀ, ਘਟੀਆ ਬਿਆਨਬਾਜ਼ੀ ਜਿਹੜੀ ਉਹਨੇ ਕੀਤੀ ਆ, ਉਹ ਸਾਨੂੰ ਖਿੱਚ ਕੇ ਲੈ ਕੇ ਆਈ ਆ। ਔਰ ਅੱਜ ਨਿਹੰਗ ਫੌਜਾਂ, ਸਾਡੀਆਂ ਭੈਣਾਂ, ਸਾਡੀਆਂ ਬਜ਼ੁਰਗ ਮਾਵਾਂ ਠੰਡ ਨੂੰ ਝੱਲਦੇ ਹੋਏ ਜਾ ਕੇ ਇੱਥੇ ਬਹਿ ਗਈਆਂ ਜੇ ਦਰੀਆਂ ਦੇ ਉੱਤੇ। ਔਰ ਇਹ ਬੈਠਣ ਦਾ ਕਾਰਨ ਸ਼ਹਿਰੀ ਪ੍ਰਧਾਨ ਸਰਬਜੀਤ ਸਿੰਘ ਡਿੰਪੀ ਆ। ਸੋ ਹਰਭਜਨ ਸਿੰਘ ਈਟੀਓ ਸਾਹਿਬ, ਥੋੜ੍ਹੀ ਜਿਹੀ ਮੱਤ ਦਿਓ ਇਹਨਾਂ ਨੂੰ। ਪ੍ਰਧਾਨਗੀ ਦਾ ਅਹੁਦਾ ਦੇਣ ਲੱਗਿਆ ਬੰਦੇ ਦੀ ਸੂਝ-ਬੂਝ ਵੀ ਵੇਖਣੀ ਚਾਹੀਦੀ ਆ। ਇਹ ਉਹੀ ਲੋਕ ਹੈ ਜਿਨ੍ਹਾਂ ਨੂੰ ਤੁਸੀਂ ਤੰਜ ਕੱਸੇ ਆ ਕਿ ਤੁਹਾਡੇ ਚੱਲਦੇ ਕੰਮ ਬੰਦ ਕਰਵਾ ਲਾਂਗੇ, ਤੁਸੀਂ ਇਹ ਕਿੱਦਾਂ ਕਰਵਾ ਲਓਗੇ ਏਦਾਂ?
ਹਾਂਜੀ, ਕੀ ਨਾਮ ਜੀ ਆਪਣਾ?
ਜਤਿੰਦਰ ਦੇਵ ਜੀ।
ਕੀ ਮਸਲਾ ਜੀ ਜਿਹੜਾ ਅੱਜ ਨਗਰ ਕੌਂਸਲ ਆਪਾਂ ਧਰਨਾ ਲਾਇਆ?
ਮਸਲਾ ਜੀ ਇਹ ਪਿਛਲੇ 9 ਮਹੀਨਿਆਂ ਤੋਂ ਚੱਲ ਰਿਹਾ, ਕੋਈ ਅੱਜ ਦਾ ਮਸਲਾ ਨਹੀਂ ਗਾ। ਔਰ 3 ਮਹੀਨੇ ਪਹਿਲਾਂ ਤੋਂ ਬਹੁਤ ਜ਼ਿਆਦਾ ਜਿਹੜੀ ਉਹ ਕਿੱਲਤ ਦਾ ਸਾਹਮਣਾ ਜਿਹੜਾ ਇਹ ਪਰਿਵਾਰ ਕਰ ਰਹੇ ਨੇ। 500 ਘਰਾਂ ਦੇ ਉਹ ਲਗਭਗ ਪਲੱਸ ਜਿਹੜੇ ਇਹ ਗੁਰੂ ਅਰਜਨ ਦੇਵ ਜੀ ਕਲੋਨੀ ਵਾਲੇ ਨੇ, ਔਰ 400 ਘਰ ਤੋਂ ਵੱਧ ਜਿਹੜੇ ਲਾਗੇ ਹੀ ਉਹਨਾਂ ਦੇ ਸਿੱਧੂ ਐਵੀਨਿਊ ਕਲੋਨੀ ਆ, ਉਹਦੇ ਨਾਲ ਨਾਲ ਉਹ ਵੀ ਡੁੱਬ ਰਹੀ ਆ। ਔਰ ਜਿਹੜੀ ਨਗਰ ਕੌਂਸਲ ਆ, ਉਹ ਪੂਰੀ ਸੁੱਤੀ ਦੀ ਸੁੱਤੀ ਪਈ ਆ। 3 ਮਹੀਨੇ ਪਹਿਲਾਂ ਤੋਂ ਜਿਹੜਾ ਕੰਮ ਚੱਲ ਰਿਹਾ, ਉਹ ਕੱਲ੍ਹ ਜਿਹੜੀ ਮੀਟਿੰਗ ਬੁਲਾ ਕੇ ਉੱਥੇ ਇਹਨਾਂ ਨੇ ਸਾਨੂੰ, ਕਿਸਾਨ ਜਥੇਬੰਦੀ ਨੂੰ ਉਹਨਾਂ ਨੇ ਪੂਰੇ ਕਲੋਨੀ ਨੇ ਸੱਦਿਆ। ਉਹਦੇ ਦੌਰਾਨ ਅਸੀਂ ਜੋ ਵੀ ਇਹਨਾਂ ਨੂੰ ਆਵਾਜ਼ ਦਿੱਤੀ ਸੀਗੀ, ਉਲਟਾ ਸਾਨੂੰ ਸ਼ਹਿਰੀ ਪ੍ਰਧਾਨ ਵੱਲੋਂ ਇਹਨਾਂ ਨੂੰ ਕੋਈ ਫੋਨ ਆਉਂਦਾ ਵਾ ਕਿ ਜੇ ਤੁਸੀਂ ਇਦਾਂ ਕੰਮ ਕਰਾ ਲਓਗੇ ਤੇ ਫਿਰ ਕਰਾ ਲਓ। ਜਿਸ ਸਬੰਧ 'ਚ ਅਸੀਂ ਨਹੀਂ, ਇਹ ਪੂਰੀ ਪਬਲਿਕ ਦੀ ਵੇਖ ਸਕਦੇ ਹੋ ਕਿ ਸਾਰੀ ਘਰਾਂ ਦੇ ਵਿੱਚੋਂ ਨਿਕਲ ਕੇ ਅੱਜ ਜਿਹੜੀ ਇੱਥੇ ਆ ਕੇ ਬੈਠ ਗਈ ਆ, ਉਹ ਆਪਣੇ ਹੱਕਾਂ ਵਾਸਤੇ ਆ ਕੇ ਬੈਠੀ ਆ। ਜੇ ਹੱਲੇ ਵੀ ਹੱਕ ਨਹੀਂ ਮਿਲਦੇ ਤੇ ਇਹ ਫਿਰ ਇੱਥੇ ਹੀ ਮੰਜੇ ਵੀ ਲਿਆਵਾਂਗੇ ਤੇ ਤਲਾਈਆਂ ਵੀ ਲਿਆਵਾਂਗੇ ਤੇ ਰਾਤ ਇੱਥੇ ਹੀ ਗੁਜ਼ਾਰਾਂਗੇ, ਚਾਹੇ ਉਹ ਹਫ਼ਤਾ ਲੱਗੇ, ਚਾਹੇ ਮਹੀਨਾ ਲੱਗੇ, ਉਹ ਜਿੰਨਾ ਚਿਰ ਤੱਕ ਉਹ ਪਾਣੀ ਦਾ ਹੱਲ ਨਹੀਂ ਹੁੰਦਾ, ਇਹ ਇੱਦਾਂ ਹੀ ਡਟੇ ਰਹਿਣਗੇ।